ਰੋਟੀ ਵੀ ਨਹੀਂ ਲੈ ਕੇ ਗਏ ਸੀ, ਇੱਦਾਂ ਹੀ ਚਲੇ ਗਏ ਸੀਗੇ।
ਇਸ ਰਸੋਈ ਨੂੰ ਚਲਾਉਣ ਦੀ ਜ਼ਿੰਮੇਵਾਰੀ ਬਲਵਿੰਦਰ ਦੇ ਸਿਰ ਤੇ ਹੀ ਸੀ। ਬਲਵਿੰਦਰ ਜਿਸ ਦਿਨ ਗਿਆ ਸੀ, ਸਵੇਰੇ ਆਪਣਾ ਕੰਮ ਤੇ ਨਿਕਲਿਆ ਸੀ, ਕੋਈ ਗੱਲ ਹੋਈ ਸੀ ਤੁਹਾਡੀ ਉਸ ਦਿਨ?
ਗੱਡੀ ਕੱਢੀ ਆ, ਗੇਟ ਖੋਲ੍ਹਿਆ ਜੀ, ਮੈਂ ਪਿੱਛੋਂ ਦੇਖਿਆ ਜਾਂਦਾ ਬਸ, ਮੈਂ ਮੇਰੇ ਨਾਲ ਕੋਈ ਗੱਲ ਨਹੀਂ ਹੋਈ ਹੈਗੀ, ਨਾ ਮੈਨੂੰ ਮਿਲ ਕੇ ਗਿਆ ਜੀ, ਪਿੱਛੋਂ ਜਾਂਦਾ ਹੀ ਦੇਖਿਆ ਮੈਂ ਤਾਂ ਜੀ।
ਦੋ ਦੋ ਲੱਖ ਰੁਪਏ ਦਾ ਮੁਆਵਜ਼ੇ ਦਾ ਐਲਾਨ ਕੀਤਾ, ਪਰਿਵਾਰ ਦੀ ਹਾਲਤ ਦੇਖ ਕੇ ਦੋ ਲੱਖ ਰੁਪਏ ਤੁਹਾਨੂੰ ਲੱਗਦਾ ਕਿ ਪੂਰਾ ਪੈ ਜਾਊਗਾ?
ਭੋਗ 'ਤੇ ਸਾਡਾ ਡੇਢ ਲੱਖ ਰੁਪਏ ਲੱਗ ਚੁੱਕਾ ਜੀ, ਉਹਦੇ ਨਾਲ ਸਾਡਾ ਕੀ ਗੁਜ਼ਾਰਾ ਹੋਣਾ ਜੀ।
ਤੁਸੀਂ ਸੋਚੋ ਕਿ ਇੱਕ ਪਰਿਵਾਰ 'ਚ ਪਿਤਾ ਦਾ ਇਲਾਜ ਚੱਲ ਰਿਹਾ ਹੋਵੇ, ਇੱਕ ਪਰਿਵਾਰ 'ਚ ਭਰਾ ਦਾ ਇਲਾਜ ਚੱਲ ਰਿਹਾ ਹੋਵੇ, ਪਤਨੀ ਦਾ ਇਲਾਜ ਚੱਲ ਰਿਹਾ ਹੋਵੇ, ਜ਼ਿੰਮੇਵਾਰੀ ਸਿਰਫ ਔਰ ਸਿਰਫ ਇੱਕੋ ਹੀ ਸ਼ਖਸ 'ਤੇ ਹੋਵੇ ਔਰ ਉਹ ਹੁਣ ਇਸ ਦੁਨੀਆ 'ਚ ਨਾ ਹੋਵੇ ਤਾਂ ਉਸ ਪਰਿਵਾਰ 'ਤੇ ਕੀ ਗੁ- ਗੁਜ਼ਰ ਰਹੀ ਹੋਏਗੀ।
ਬਹੁਤ ਪਿਆਰ ਕਰਦਾ ਸੀ ਹਰੇਕ ਇਨਸਾਨ ਨੂੰ, ਪਿੰਡ 'ਚ ਜਾ ਕੇ ਪੁੱਛ ਸਕਦੇ ਹਾਂ। ਬੱਚਿਆਂ ਵਾਲੇ ਵੀ ਸਾਨੂੰ ਕਹਿੰਦੇ ਸੀ ਕਿ ਸਾਡੇ ਬੱਚਿਆਂ ਨਾਲ ਬਹੁਤ ਨਿੱਘੇ ਸੁਭਾਅ ਨਾਲ ਰਹਿੰਦਾ ਸੀ, ਪਿਆਰ ਨਾਲ ਰਹਿੰਦਾ ਸੀ, ਅਸੀਂ ਸਵੇਰੇ ਉਹਨੂੰ ਭੇਜ ਦਿੰਦੇ ਸੀ ਉਹਦੇ ਨਾਲ।
ਗੱਡੀ ਕਦੋਂ ਲਈ ਸੀ?
ਸਾਨੂੰ ਇਸ ਗੱਲ ਦਾ ਪਤਾ ਨਹੀਂ ਸਾਡੇ ਨਾਲ ਇਹ ਭਾਣਾ ਵਾਪਰ ਜੇਗਾ, ਸੀ ਨਾ ਹੀ ਲਾਂਦੇ, ਸਾਡੇ ਸਿਰ 'ਤੇ ਸਾਇਆ ਬਣਿਆ ਰਹਿੰਦਾ ਜਿਵੇਂ ਹੈਗਾ ਸੀਗਾ ਉਹਦਾ।
ਤੇ ਸਾਡੀ ਇੱਕੋ ਇੱਕ ਅਪੀਲ ਵੀ ਹੈ ਸਰਕਾਰ ਤੋਂ ਵੀ ਕਿ ਇਸ ਪਰਿਵਾਰ ਦੀ ਆ ਕੇ ਬਾਂਹ ਫੜੇ। ਸੱਤ ਮਈ ਦੀ ਦੁਪਹਿਰ ਨੂੰ ਅ, ਪਟਿਆਲਾ ਦੇ ਇੱਕ ਨਿੱਜੀ ਸਕੂਲ ਦੀ ਵੈਨ ਜਦੋਂ samana ਵਾਲੇ ਪਾਸੇ ਜਾ ਰਹੀ ਸੀ ਬੱਚਿਆਂ ਨੂੰ ਲੈ ਕੇ, ਭਿਆਨਕ ਹਾਦਸਾ ਹੋਇਆ। ਉਸ ਦੇ ਵਿੱਚ ਸੱਤ ਬੱਚਿਆਂ ਦੀ ਜ਼ਿੰਦਗੀ ਅ, ਚਲੀ ਗਈ। ਉਹ ਉਹਨਾਂ ਦੇ ਪਰਿਵਾਰ ਇਸ ਸਮੇਂ ਬੇਹੱਦ ਦੁੱਖ ਦੇ ਵਿੱਚ ਨੇ। ਅ, ਜੋ ਗੱਡੀ ਚਲਾ ਰਿਹਾ ਸੀ, ਗੱਡੀ ਦਾ ਡਰਾਈਵਰ balwindersingh, ਉਹ ਵੀ ਅ, ਇਸ ਹਾਦਸੇ ਦੇ ਵਿੱਚ ਨਹੀਂ ਬਚ ਸਕਿਆ। ਅ, ਇਸ ਸਮੇਂ ਉਸਦੇ ਅਸੀਂ ਪਿੰਡ ਪਹੁੰਚੇ ਹੋਏ ਹਾਂ। ਅ, ਪਟਿਆਲਾ ਦਾ ਪਿੰਡ ਹੈ, ਅ, samana ਦੇ ਲਾਗੇ ਪੈਂਦਾ ਹੈ, ਪਿੰਡ ਹੈ fatehpur. ਅ, ਬਲਵਿੰਦਰ ਦੇ ਘਰ ਅਸੀਂ ਪਹੁੰਚੇ ਹਾਂ। ਬਲਵਿੰਦਰ ਦੇ ਪਰਿਵਾਰ ਦੀ ਜੋ ਜ਼ਿੰਮੇਵਾਰੀ ਸੀ ਬਲਵਿੰਦਰ ਦੇ ਉੱਪਰ ਹੀ ਸੀ। ਬਲਵਿੰਦਰ ਹੀ ਸਾਰਾ ਕੁਛ ਅ, ਪਰਿਵਾਰ ਦੀ ਆਰਥਿਕ ਹਾਲਤ ਦੇ ਲਈ ਜੋ ਉਹ ਆਰਥਿਕ ਜੋ ਸਪੋਰਟ ਸੀ ਉਹ ਬਲਵਿੰਦਰ ਦਾ ਹੀ ਸੀ। ਬਲਵਿੰਦਰ ਦਾ ਪਰਿਵਾਰ ਇਸ ਸਮੇਂ ਸਾਡੇ ਨਾਲ ਮੌਜੂਦ ਹੈ ਅਤੇ ਸਭ ਤੋਂ ਅਹਿਮ ਗੱਲ ਹੈ ਕਿ ਸਭ ਤੋਂ ਛੋਟਾ ਸੀ ਪਰਿਵਾਰ ਦੇ ਵਿੱਚ ਬਲਵਿੰਦਰ ਤਿੰਨ ਭਰਾਵਾਂ ਚੋਂ। ਅ, ਵੱਡੇ ਭਰਾ ਨੇ ਅਕਸਰ ਬਿਮਾਰ ਰਹਿੰਦੇ ਨੇ, ਪਿਤਾ ਜੀ ਬਿਮਾਰ ਰਹਿੰਦੇ ਨੇ ਅਤੇ ਤਿੰਨ ਛੋਟੇ ਛੋਟੇ ਬੱਚੇ ਨੇ ਬਲਵਿੰਦਰ ਦੇ। ਹੁਣ ਇਸ ਪਰਿਵਾਰ ਦੇ ਉੱਪਰ ਇੱਕੋ ਇੱਕ ਬਿਪਤਾ ਆਈ ਹੋਈ ਹੈ ਕਿ ਬਲਵਿੰਦਰ ਪੁੱਤਰ ਚਲਾ ਗਿਆ, ਉਸ ਦੀ ਜੋ ਅ, ਆਰਥਿਕ ਤੌਰ 'ਤੇ ਉਹ ਪਰਿਵਾਰ ਨੂੰ ਸਪੋਰਟ ਕਰਦਾ ਸੀ ਉਹ ਇੱਕ ਸਹਾਰਾ ਚਲਾ ਗਿਆ। ਇਸ ਸਮੇਂ ਪਰਿਵਾਰ ਨੂੰ ਸਮਝ ਨਹੀਂ ਆ ਰਹੀ ਕਿ ਉਹ ਕਰਨ ਕੀ। ਹਾਲਾਂਕਿ ਇਹ ਗੱਲ ਵੱਖ ਹੈ ਕਿ ਪੂਰੇ ਅ, ਜੋ samana ਸ਼ਹਿਰ ਦੇ ਵਾਸੀ ਨੇ ਉਹਨਾਂ ਨੇ ਆਪੋ ਆਪਣੇ ਪੱਧਰ 'ਤੇ ਜਿੰਨਾ ਹੋ ਸਕਦਾ ਸੀ ਉਹਨਾਂ ਨੇ ਆਰਥਿਕ ਮਦਦ ਪਰਿਵਾਰ ਦੀ ਕੀਤੀ ਹੈ, ਪਰ ਇਹ ਵੀ ਸੱਚ ਹੈ ਕਿ ਪੂਰੀ ਜ਼ਿੰਦਗੀ ਉਸ ਮਦਦ ਦੇ ਸਹਾਰੇ ਨਹੀਂ ਕੱਟੀ ਜਾ ਸਕਦੀ।
balwindersingh ਹੋਰਾਂ ਦੇ ਪਤਨੀ ਅ, ਵੀ ਅਕਸਰ ਬਿਮਾਰ ਰਹਿੰਦੇ ਨੇ। ਅ, ਪਿਤਾ, ਭਰਾ, ਪਤਨੀ ਬਿਮਾਰ ਹੋਣ, ਉਹਨਾਂ ਦੀ ਟੇਕ ਕੇਅਰ ਕਰਨਾ, ਉਸ ਤੋਂ ਇਲਾਵਾ ਪੂਰੇ ਪਰਿਵਾਰ ਦੀ ਜੋ ਆਰਥਿਕ ਹਾਲਾਤ ਹੈ ਉਸ ਨੂੰ ਸੰਭਾਲ ਕੇ ਚੱਲਣਾ, ਇੱਕੋ ਇੱਕ ਮੋਢੇ 'ਤੇ ਸੀ, ਉਹ ਸੀ ਬਲਵਿੰਦਰ। ਬਲਵਿੰਦਰ ਵੀ ਹੁਣ ਨਹੀਂ ਰਹੇ ਅਤੇ ਬਲਵਿੰਦਰ ਦੇ ਪਤਨੀ ਸਾਡੇ ਨਾਲ ਇਸ ਸਮੇਂ ਮੌਜੂਦ ਨੇ, ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਜੋ ਕੁਝ ਕਹਿ ਸਕਣ ਕਿ ਅ, ਤੁਸੀਂ ਅਮ, ਜਦੋਂ ਇਹ ਖਬਰ ਪਹੁੰਚੀ ਤੁਹਾਡੇ ਕੋਲ ਕਿ ਬਲਵਿੰਦਰ ਬਾਰੇ, ਤੁਸੀਂ ਘਰੇ ਸੀਗੇ ਉਸ ਸਮੇਂ? ਅਤੇ ਸਾਰਾ ਕੁਝ, ਸਾਰੀ ਜ਼ਿੰਮੇਵਾਰੀ ਉਹੀ ਸਾਂਭਦੇ ਸੀ ਪਰਿਵਾਰ ਦੀ?
ਹਾਂਜੀ, ਉਹੀ ਸਾਂਭਦੇ ਸੀ।
ਸਾਰੀ ਜ਼ਿੰਮੇਵਾਰੀ ਜੋ ਸੀ ਉਹੀ ਸੀ। ਮਤਲਬ ਕਿ ਤੁਸੀਂ ਕਦੋਂ ਤੋਂ ਬਿਮਾਰ ਰਹਿੰਦੇ ਸੀਗੇ?
ਮੈਨੂੰ ਪੰਜ ਛੇ ਸਾਲ ਹੋ ਗਏ ਨੇ ਜੀ।
ਮਤਲਬ ਬੱਚਿਆਂ ਨੂੰ ਸਾਂਭਣਾ, ਤੁਹਾਨੂੰ ਸਾਂਭਣਾ, ਪਰਿਵਾਰ ਨੂੰ ਸਾਂਭਣਾ, ਉਹਨਾਂ ਦੇ ਉੱਪਰ ਸੀ ਸਾਰਾ ਕੁਝ।
ਹਾਂਜੀ।
ਕਦੇ ਇੰਨੀ ਜ਼ਿੰਮੇਵਾਰੀ ਚੱਕ ਕੇ ਕਦੇ ਝੱਲਾਉਂਦੇ ਸੀ ਕਿ ਨਹੀਂ ਯਾਰ, ਕਿੰਨਾ ਮੈਨੂੰ ਕੰਮ ਕਰਨਾ ਪੈ ਰਿਹਾ, ਕਦੇ ਉਹਨਾਂ ਦੇ ਸ਼ਿਕਨ ਆਈ ਸੀ ਮੱਥੇ 'ਤੇ?
ਨਾ ਜੀ, ਕਦੇ ਵੀ ਨਹੀਂ ਆਈ ਸੀ।
ਸਵੇਰੇ ਨਿਕਲ ਜਾਂਦੇ ਸੀ ਆਪਣਾ ਕੰਮ ਵਾਸਤੇ?
ਹਾਂਜੀ।
ਅਤੇ ਦੋ ਦੋ ਨੌਕਰੀਆਂ ਕਰਦੇ ਸੀ, ਇੱਕ ਤਾਂ ਬੱਚਿਆਂ ਦੀ ਗੱਡੀ ਜੋ ਚਲਾਉਂਦੇ ਸੀ ਉਹ, ਔਰ ਫਿਰ ਜਾ ਕੇ ਹਸਪਤਾਲ ਵੀ ਸਫਾਈ ਦੇ ਅ, ਦਾ ਕੰਮ ਕਰਦੇ ਸੀ।
ਹਾਂਜੀ।
ਅਤੇ ਹੁਣ ਇੰਨੇ ਦਿਨ ਹੋਏ ਆ, ਤੁਹਾਨੂੰ ਕੁਛ ਸਮਝ ਆ ਰਿਹਾ ਅੱਗੇ ਦੀ ਜ਼ਿੰਦਗੀ ਕਿਸ ਤਰ੍ਹਾਂ ਚੱਲੇਗੀ ਕੁਛ?
ਕੁਛ ਨਹੀਂ ਪਤਾ ਲੱਗ ਰਿਹਾ।
ਚੁੱਪ ਹੋ ਜਾ ਮੰਮਾ, ਬਸ ਬਸ ਮੰਮਾ ਬਸ।
ਸਾਨੂੰ ਕੁਛ ਨਹੀਂ ਦਿਸਦਾ ਜੀ ਉਹਨਾਂ ਤੋਂ ਬਗੈਰ।
ਸਵੇਰੇ ਮਿਲ ਕੇ ਗਏ ਸੀ ਉਸ ਦਿਨ ਜਦੋਂ ਜਾਣਾ ਸੀ ਉਹਨਾਂ ਨੇ ਬੱਚਿਆਂ ਨੂੰ ਲੈਣ?
ਹਾਂਜੀ।
ਕੋਈ ਆਖਰੀ ਗੱਲ ਹੋਈ ਸੀ ਬਲਵਿੰਦਰ ਨਾਲ ਤੁਹਾਡੀ ਜਾਂਦਿਆਂ ਨੂੰ?
ਨਾ ਜੀ, ਕੋਈ ਗੱਲ ਨਹੀਂ ਸੀ ਹੋਈ, ਕੋਈ ਗੱਲ ਨਹੀਂ। ਬਸ ਰੋ- ਰੋਟੀ ਵੀ ਨਹੀਂ ਲੈ ਕੇ ਗਏ ਸੀ, ਇੱਦਾਂ ਹੀ ਚਲੇ ਗਏ ਸੀਗੇ।
ਕਿੰਨੇ ਵਜੇ ਚਲੇ ਜਾਂਦੇ ਸੀ ਘਰੋਂ?
ਘਰੋਂ ਪੰਜ ਸਾਢੇ ਪੰਜ ਵਜੇ ਚੱਲ ਜਾਂਦੇ ਸੀ, ਕਦੇ ਪੌਣੇ ਛੇ ਚੱਲ ਜਾਂਦੇ ਸੀ।
ਫਿਰ ਉਸ ਤੋਂ ਬਾਅਦ ਬੱਚਿਆਂ ਨੂੰ ਛੱਡ ਕੇ ਕਦੇ ਆਉਣਾ, ਕਦੇ ਨਹੀਂ ਆਉਣਾ, ਵੀ ਜਾਂ ਤਾਂ ਫਿਰ ਆਪਣੀ ਨੌਕਰੀ 'ਤੇ ਚਲੇ ਜਾਣਾ।
ਹਾਂਜੀ।
ਅਤੇ ਬਲਵਿੰਦਰ ਦੀ ਪਤਨੀ, ਤੁਸੀਂ ਦੇਖ ਰਹੇ ਹੋ ਕਿ ਇਸ ਸਮੇਂ ਅਸੀਂ ਸਮਝ ਸਕਦੇ ਹਾਂ ਇਹਨਾਂ ਦਾ ਦੁੱਖ। ਅ, ਪੰਜਾਬ ਇੱਕ ਅਜਿਹਾ ਸੂਬਾ ਹੈ ਜਿੱਥੇ ਇੱਕ ਜੋ ਅ, ਦੁਖੀ ਪਰਿਵਾਰ ਆ ਉਸਦਾ ਬਾਂਹ ਫੜਨ ਵਾਸਤੇ ਬਹੁਤ ਸਾਰੇ ਲੋਕ ਆ ਜਾਂਦੇ ਨੇ, ਅ, ਔਰ ਇਹ ਵੀ ਪਰਿਵਾਰ ਅ, ਅਪੀਲ ਵੀ ਕਰਦਾ ਹੈ, ਅ, ਜੋ ਵੀ ਅ, ਲੋਕ ਇਸ ਵੀਡੀਓ ਨੂੰ ਦੇਖ ਰਹੇ ਨੇ ਉਹਨਾਂ ਕੋਲੋਂ ਕਿ ਜਿੰਨਾ ਹੋ ਸਕੇ ਇਸ ਪਰਿਵਾਰ ਦੀ ਆਰਥਿਕ ਮਦਦ ਕੀਤੀ ਜਾਵੇ, ਕਿਉਂਕਿ ਇਸ ਪੂਰੇ ਅ, ਪਰਿਵਾਰ ਦੀ ਜ਼ਿੰਮੇਵਾਰੀ ਬਲਵਿੰਦਰ ਦੇ ਸਿਰ 'ਤੇ ਸੀ। ਤੁਸੀਂ ਮੈਂ ਇਸ ਪਾਸੇ ਥੋੜ੍ਹਾ ਦਿਖਾਉਣ ਦੀ ਕੋਸ਼ਿਸ਼ ਕਰਾਂਗਾ ਕਿ ਅ, ਇਹ ਸਾਂਝੀ ਜੋ ਰਸੋਈ ਹੈ ਪਰਿਵਾਰ ਦੀ, ਹਾਲਾਂਕਿ ਸ਼ਾਮ ਨੂੰ ਜੋ ਖਾਣਾ ਬਣਦਾ ਸੀ ਉਹ ਅ, ਇਸ ਰਸੋਈ ਨੂੰ ਚਲਾਉਣ ਦੀ ਜ਼ਿੰਮੇਵਾਰੀ ਬਲਵਿੰਦਰ ਦੇ ਸਿਰ 'ਤੇ ਹੀ ਸੀ।
ਸਾਰਾ ਪਰਿਵਾਰ, ਤਿੰਨ ਭਰਾਵਾਂ ਦਾ ਪਰਿਵਾਰ ਇੱਥੇ ਇਕੱਠੇ ਹੋ ਕੇ ਸ਼ਾਮ ਨੂੰ ਖਾਣਾ ਖਾਂਦਾ ਸੀ ਅਤੇ ਉਸ ਖਾਣੇ ਦਾ ਜੋ ਇੰਤਜ਼ਾਮ ਕਰਨਾ ਹੁੰਦਾ ਸੀ, ਉਹ ਬਲਵਿੰਦਰ ਦੇ ਸਿਰ 'ਤੇ ਸੀ। ਬਲਵਿੰਦਰ ਦੇ ਤੁਸੀਂ ਬੱਚੇ ਦੇਖ ਸਕਦੇ ਹੋ, ਛੋਟੇ ਛੋਟੇ ਬੱਚੇ ਨੇ। ਇਹਨਾਂ ਦੀ ਜੋ, ਹਾਲਾਂਕਿ ਪਰਿਵਾਰ ਤਾਂ ਇਹ ਚਾਹੇਗਾ ਔਰ ਅਸੀਂ ਵੀ ਚਾਹਾਂਗੇ ਕਿ ਇਹਨਾਂ ਦੀ ਜਿੰਨੀ ਮਦਦ ਹੋ ਸਕੇ ਉਨੀ ਮਦਦ ਹੋ ਕੀਤੀ ਜਾਣੀ ਚਾਹੀਦੀ ਹੈ। ਇਹ ਸਭ ਤੋਂ ਛੋਟਾ ਬੱਚਾ ਹੈ ਬਲਵਿੰਦਰ ਦਾ। ਖੈਰ, ਇਹਨੂੰ ਇੰਨਾ ਸਮਝ ਵੀ ਨਹੀਂ ਹੋਣੀ ਕਿ ਆਖਰਕਾਰ ਇਸ ਦੀ ਜ਼ਿੰਦਗੀ 'ਚ ਇੰਨਾ ਤੂਫਾਨ ਆਇਆ ਹੋ ਸਕਦਾ। ਉਮਰ ਦੇ ਨਾਲ ਇਹਨੂੰ ਸਮਝ ਆਏ। ਅਤੇ ਬਲਵਿੰਦਰ ਜੀ ਦੇ ਜੋ ਭਰਾ ਨੇ ਵੱਡੇ, ਅਸੀਂ ਇਹਨਾਂ ਨਾਲ ਵੀ ਗੱਲ ਕਰਦੇ ਹਾਂ। ਤੁਸੀਂ ਅਕਸਰ ਬਿਮਾਰ ਰਹਿੰਦੇ ਹੋ, ਤੁਹਾਡੀ ਸਮੱਸਿਆ ਹੈਗੀ ਹੈ ਹਾਰਟ ਦੀ, ਅਤੇ ਜਦੋਂ ਬਲਵਿੰਦਰ ਜਿਸ ਦਿਨ ਗਿਆ ਸੀ ਸਵੇਰੇ ਆਪਣਾ ਕੰਮ 'ਤੇ ਨਿਕਲਿਆ ਸੀ, ਕੋਈ ਗੱਲ ਹੋਈ ਸੀ ਤੁਹਾਡੀ ਉਸ ਦਿਨ?
ਨਹੀਂ, ਮੇਰੀ ਕੋਈ ਗੱਲ ਨਹੀਂ ਹੋਈ ਉਸ ਦਿਨ ਉਹਦੇ ਨਾਲ ਜੀ। ਮੇਰੀ ਦੋ ਦਿਨ ਪਹਿਲਾਂ ਗੱਲ ਹੋਈ ਸੀਗੀ, ਜਿਸ ਦਿਨ ਸਵੇ ਐਤਵਾਰ ਸੰਡੇ ਨੂੰ ਜੀ। ਐਤਵਾਰ ਮੇਰੇ ਕੋਲ ਬੈਠਾ ਸੀਗਾ, ਮੈਨੂੰ ਕਹਿੰਦਾ ਵੀਰ ਤੂੰ ਟੈਨਸ਼ਨ ਨਾ ਲਿਆ ਕਰ, ਕਹਿੰਦਾ ਕਿਸੇ ਵੀ ਗੱਲ ਦੀ। ਐਤਵਾਰ ਮੇਰੇ ਕੋਲ ਬਹਿ ਕੇ ਗੱਲਾਂ ਕੀਤੀਆਂ ਨੇ ਜੀ। ਅਸੀਂ ਜਾਣਾ ਸੀ ਕਿਤੇ, ਚਲੋ ਕਹਿੰਦਾ ਚੱਲੀਏ। ਅਸੀਂ ਕਿਹਾ ਵੀ ਚੱਲ ਜਾਂਦੇ ਹਾਂ, ਕੋਈ ਗੱਲ ਨਹੀਂ। ਉਸ ਦਿਨ ਮੇਰੇ ਨਾਲ ਸੰਡੇ ਵਾਲੇ ਦਿਨ ਗੱਲ ਹੋਈ ਆ ਉਹਦੇ ਨਾਲ ਮੇਰੀ, ਸੰਡੇ ਵਾਲੇ ਵਾਲੇ ਦਿਨ ਹੀ ਮੈਨੂੰ ਮਿਲਿਆ ਜੀ। ਜਿਸ ਦਿਨ ਸਵੇਰੇ ਗਿਆ ਜੀ, ਉਸ ਦਿਨ ਕਿਸੇ ਨੂੰ ਵੀ ਨਹੀਂ ਮਿਲ ਕੇ ਗਿਆ ਹੈਗਾ ਸੀ। ਮੈਂ ਬਾਹਰ ਹੀ ਬੁਰਸ਼ ਕਰਦਾ ਪਿਆ ਸੀਗਾ ਜੀ, ਗੱਡੀ ਕੱਢੀ ਉਹਨੇ, ਗੇਟ ਆਪਣੇ ਆਪ ਹੀ ਗੇਟ ਖੋਲ੍ਹਿਆ ਜੀ। ਘਰ ਦੇ ਸਾਡੇ ਸਾਰੇ ਦਿਹਾੜੀ ਕਰਨ ਗਏ ਹੋਏ, ਸਬਜ਼ੀ ਤੋੜਦੇ ਆ ਜੀ ਸਵੇਰੇ ਸਵੇਰੇ ਪਿੰਡ ਦੇ ਲੋਕ।
ਕੋਈ ਖੇਤੀ ਹੈਗੀ ਤੁਹਾਡੇ ਕੋਈ ਇਸੇ ਤਰ੍ਹਾਂ ਦੀ?
ਨਹੀਂ, ਕਿਸੇ ਦੇ ਕਿਸੇ ਦੀ ਖੇਤੀ ਦੇ ਵਿੱਚ ਗਏ ਸੀਗੇ ਜੀ। ਸਵੇਰੇ ਚਲੇ ਗਏ ਸੀ ਪੰਜ ਵਜੇ ਜੀ। ਅਤੇ ਬੱਚੇ ਕੋਈ ਵੀ ਨਹੀਂ ਸੀ ਘਰ, ਬ- ਬੱਚੇ ਬਾਕੀ ਸੁੱਤੇ ਪਏ ਸੀ, ਤਿੰਨੇ ਬੱਚੇ ਇਹਦੇ ਵੀ, ਸਾਡੇ ਵੀ। ਗੱਡੀ ਕੱਢੀ ਆ, ਗੇਟ ਖੋਲ੍ਹਿਆ ਜੀ, ਮੈਂ ਪਿੱਛੋਂ ਦੇਖਿਆ ਜਾਂਦਾ ਬਸ, ਮੈਂ ਮੇਰੇ ਨਾਲ ਕੋਈ ਗੱਲ ਨਹੀਂ ਹੋਈ ਹੈਗੀ, ਨਾ ਮੈਨੂੰ ਮਿਲ ਕੇ ਗਿਆ ਜੀ। ਪਿੱਛੋਂ ਜਾਂਦਾ ਹੀ ਦੇਖਿਆ ਮੈਂ ਤਾਂ ਜੀ। ਉਸ ਤੋਂ ਬਾਅਦ ਦੁਪਹਿਰ ਤੋਂ ਬਾਅਦ ਮੈਂ ਘਰ ਪਿਆ ਸੀਗਾ ਜੀ। ਦੁਪਹਿਰ ਤੋਂ ਬਾਅਦ ਸਾਨੂੰ ਬਸ ਮੈਸੇਜ ਹੀ ਲੱਗਿਆ ਜੀ, ਇੱਦਾਂ ਕਰਕੇ ਗੱਲ ਹੋ ਗਈ। ਅਸੀਂ ਸਾਨੂੰ ਪੌਣੇ ਤਿੰਨ ਵਜੇ ਪਤਾ ਲੱਗਿਆ ਜੀ ਸਾਨੂੰ।
ਕਿੰਨੇ ਵਜੇ ਤੁਹਾਨੂੰ ਪਤਾ ਲੱਗਿਆ?
ਅਸੀਂ ਗਏ ਹਾਂ ਅਤੇ ਸਾਡੇ ਜਾਂਦਿਆਂ ਨੂੰ ਲੈ ਗਏ ਸੀਗੇ, ਬੱਚਿਆਂ ਨੂੰ ਵੀ ਕੱਢ ਕੇ ਲੈ ਗਏ ਸੀਗੇ ਅਤੇ ਇਹਨਾਂ ਨੂੰ ਵੀ ਲੈ ਗਏ ਸੀਗੇ। ਇਹਨਾਂ ਨੂੰ ਬਾਅਦ 'ਚ ਕੱਢਿਆ ਜੀ, ਬੱਚਿਆਂ ਨੂੰ ਪਹਿਲਾਂ ਕੱਢ ਲਿਆ ਸੀਗਾ ਜੀ। ਸਾਡੇ ਜਾਂਦਿਆਂ ਨੂੰ ਹੋਸਪਿਟਲ ਲਿਜਾ ਚੁੱਕੇ ਸੀ ਅਸੀਂ। ਨਾ ਉਹਨਾਂ ਦੀ ਡੈੱਡ ਬੋਡੀ ਦੇਖੀ ਸੀਗੀ ਜੀ, ਨਾ ਉਹਨਾਂ ਨੂੰ ਦੇਖਿਆ ਜੀ। ਮੁੜ ਕੇ ਸਾਨੂੰ ਦਿਖਾਇਆ ਨਹੀਂ ਗਿਆ। ਦੂਸਰੇ ਦਿਨ ਸਾਨੂੰ ਡੈੱਡ ਬੋਡੀ ਦਿੱਤੀ ਗਈ ਹੈ ਜੀ ਸਾਢੇ ਨੌ ਵਜੇ।
ਸਰਕਾਰ ਨੇ ਦੋ ਦੋ ਲੱਖ ਰੁਪਏ ਦਾ ਮੁਆਵਜ਼ੇ ਦਾ ਐਲਾਨ ਕੀਤਾ। ਪਰਿਵਾਰ ਦੀ ਹਾਲਤ ਦੇਖ ਕੇ ਦੋ ਲੱਖ ਰੁਪਇਆ ਤੁਹਾਨੂੰ ਲੱਗਦਾ ਕਿ ਪੂਰਾ ਪੈ ਜਾਊਗਾ, ਪਰਿਵਾਰ ਦਾ ਭਲਾ ਹੋ ਸਕੇ ਇਹਦੇ 'ਚ?
ਨਹੀਂ ਨਹੀਂ ਜੀ, ਸਾਡਾ ਹੁਣ ਖਰਚਾ ਹੀ ਦੇਖ ਲਓ ਤੁਸੀਂ, ਡ- ਭੋਗ 'ਤੇ ਸਾਡਾ ਡੇਢ ਲੱਖ ਰੁਪਇਆ ਲੱਗ ਚੁੱਕਾ ਜੀ। ਉਹਦੇ ਨਾਲ ਸਾਡਾ ਕੀ ਗੁਜ਼ਾਰਾ ਹੋਣਾ ਜੀ? ਉਹ ਤਾਂ ਇੱਕ ਚਲੋ ਸਹਾਇਤਾ ਦਿੱਤੀ ਉਹਨਾਂ ਨੇ, ਅਸੀਂ ਸਿਰ ਮੱਥੇ ਕੀਤੀ ਸੀਗੀ ਜੀ, ਕੋਈ ਗੱਲ ਨਹੀਂ।
ਕਿਸੇ ਤਰ੍ਹਾਂ ਦੀ ਨੌਕਰੀ ਦੀ ਮੰਗ ਕਰਦੇ ਹੋ ਪਰਿਵਾਰਕ ਮੈਂਬਰ ਨੂੰ?
ਹਾਂਜੀ, ਅਸੀਂ ਇਹੀ ਮੰਗ ਹੈ ਸਾਡੀ ਤਾਂ ਵੱਡੀ ਜੀ, ਵੀ ਸਾਡੇ ਬੱਚੀ ਨੂੰ ਸਾਡੀ ਨੂੰ ਲਾਇਆ ਜਾਵੇ, ਸਾਡਾ ਕੋਈ ਘਰ ਦੇ ਬੱਚਿਆਂ ਦਾ ਪਾਲਣ ਪੋਸ਼ਣ ਇਹਦੇ ਬੱਚਿਆਂ ਦਾ ਹੋ ਜੇ ਜੀ, ਸਰਕਾਰੀ ਨੌਕਰੀ ਲਗਾਇਆ ਜਾਵੇ। ਅਸੀਂ ਤਾਂ ਇਹੀ ਮੰਗ ਕਰਦੇ ਹਾਂ, ਅਪੀਲ ਹੈ ਸਾਡੀ ਜੀ ਸਰਕਾਰ ਅੱਗੇ, ਹੱਥ ਜੋੜ ਕੇ ਬੇਨਤੀ ਹੈ ਜੀ।
ਇਹਨਾਂ ਨੂੰ ਲਾਇਆ ਜਾਵੇ, ਜੇ ਲੱਗ ਗਏ ਸਾਡੇ ਘਰ ਦਾ ਕੋਈ ਸਹਾਰਾ ਬਣ ਜਾਏਗਾ, ਕੋਈ ਸਹੂਲਤ ਹੋ ਜੂਗੀ।
ਮੈਂ ਇਹ ਵੀ ਅ, ਦਿਖਾਉਣ ਦੀ ਕੋਸ਼ਿਸ਼ ਕਰਾਂਗੀ, ਬਲਵਿੰਦਰ ਦੇ ਪਿਤਾ ਸਾਡੇ ਕੋਲ ਬੈਠੇ ਹੋਏ ਨੇ। ਤੁਸੀਂ ਦੇਖ ਸਕਦੇ ਹੋ ਕਿ ਕਾਫੀ ਲੰਬੇ ਸਮੇਂ ਤੋਂ ਇਹਨਾਂ ਦਾ ਇਲਾਜ ਵੀ ਚੱਲ ਰਿਹਾ ਹੈ। ਅ, ਤੁਸੀਂ ਸੋਚੋ ਕਿ ਇੱਕ ਪਰਿਵਾਰ 'ਚ ਪਿਤਾ ਦਾ ਇਲਾਜ ਚੱਲ ਰਿਹਾ ਹੋਵੇ, ਇੱਕ ਪਰਿਵਾਰ 'ਚ ਭਰਾ ਦਾ ਇਲਾਜ ਚੱਲ ਰਿਹਾ ਹੋਵੇ, ਪਤਨੀ ਦਾ ਇਲਾਜ ਚੱਲ ਰਿਹਾ ਹੋਵੇ ਤੇ ਉਸ ਤੋਂ ਬਾਅਦ ਤਿੰਨੇ ਹੀ ਅ, ਜੋ ਜੀ ਨੇ ਉਹਨਾਂ ਦੇ ਇਲਾਜ ਤੋਂ ਬਾਅਦ ਅ, ਜਿਸ ਦਾ ਜ਼ਿੰਮੇਵਾਰੀ ਸਿਰਫ ਔਰ ਸਿਰਫ ਇੱਕੋ ਹੀ ਸ਼ਖਸ 'ਤੇ ਹੋਵੇ ਔਰ ਉਹ ਹੁਣ ਇਸ ਦੁਨੀਆ 'ਚ ਨਾ ਹੋਵੇ, ਤਾਂ ਉਸ ਪਰਿਵਾਰ 'ਤੇ ਕੀ ਗੁ- ਗੁਜ਼ਰ ਰਹੀ ਹੋਏਗੀ। ਬਲਵਿੰਦਰ ਦਾ ਸੁਭਾਅ ਕਿਹੋ ਜਿਹਾ ਸੀ? ਤ- ਅਮ,
ਸੁਭਾਅ ਬੜੇ ਨਿੱਘੇ ਸੁਭਾਅ ਦੇ ਸੀਗੇ, ਹਰੇਕ ਬੰਦੇ ਨੂੰ ਪਿਆਰ ਨਾਲ ਬੋਲਦੇ ਸੀਗੇ। ਹੋਸਪਿਟਲ 'ਚ ਵੀ ਹਰ ਇੱਕ ਬੰਦੇ ਨੂੰ ਪਰਚੀ ਕਟਵਾ ਕੇ ਦੇਣੀ, ਸਹਾਇਤਾ ਕਰਨੀ ਹਰ ਇੱਕ ਬੰਦੇ ਦੀ। ਬੱਚੀਆਂ ਦੇ ਵਿਆਹ ਕੀਤੇ ਸੀ ਹੁਣ ਜੀ, ਉਹਨਾਂ ਨੇ ਸਹਾਇਤਾ ਕੀਤੀ ਉੱਥੇ ਵੀ ਬਹੁਤ ਜ਼ਿਆਦਾ। ਵਧੀਆ ਨਿੱਘੇ ਸੁਭਾਅ ਦੇ ਸੀਗੇ ਸਾਰੇ ਪਰਿਵਾਰ।
ਤੇ ਛੋਟੇ ਛੋਟੇ ਬੱਚਿਆਂ ਦਾ, ਜਿਹੜੇ ਬੱਚੇ ਵੀ ਨਹੀਂ ਰਹੇ, ਉਹਨਾਂ ਦਾ ਬੜਾ ਜੀਅ ਲੱਗਦਾ ਸੀ ਬਲਵਿੰਦਰ ਨਾਲ।
ਉਹਨਾਂ ਦਾ ਬਹੁਤ ਜੀਅ ਲੱਗਦਾ ਸੀ, ਬਹੁਤ ਪਿਆਰ ਨਾਲ ਰਹਿੰਦੇ ਸੀ ਸਾਰੇ ਜਣੇ। ਆਉਂਦੇ ਆ, ਪਾਰਟੀ ਕਰਾਂਗੇ ਆਪਾਂ, ਇਹ ਕਰਾਂਗੇ, ਉਹ ਕਰਾਂਗੇ ਬੱਚੇ। ਅਸੀਂ
ਤੁਹਾਨੂੰ ਇਹ ਦੱਸ ਦਈਏ ਕਿ ਬਲਵਿੰਦਰ ਦੇ ਬਾਰੇ ਜਦੋਂ ਅਸੀਂ ਅ, ਜਿਹੜੇ ਬੱਚੇ ਹੁਣ ਦੁਨੀਆ 'ਚ ਨਹੀਂ ਰਹੇ ਉਹਨਾਂ ਦੇ ਮਾਪਿਆਂ ਨਾਲ ਗੱਲ ਕੀਤੀ, ਤਾਂ ਉਹਨਾਂ ਦੇ ਮਾਪਿਆਂ ਦਾ ਹੀ ਸਾਫ਼ ਕਹਿਣਾ ਸੀ ਕਿ ਅਸੀਂ ਆਪਣੇ ਬੱਚੇ ਬਲਵਿੰਦਰ ਦੇ ਹਵਾਲੇ ਕਰ ਦਿੰਦੇ ਸੀ ਔਰ ਬੇਫਿਕਰ ਹੋ ਜਾਂਦੇ ਸੀ, ਔਰ ਕਦੇ ਵੀ ਅਜਿਹੀ ਕੋਈ ਗੱਲ ਨਹੀਂ ਆਈ ਕਿ ਕਿਸੇ ਤਰ੍ਹਾਂ ਦੀ ਕੋਈ ਸ਼ਿਕਾਇਤ ਬਲਵਿੰਦਰ ਦੀ ਬੱਚਿਆਂ ਪ੍ਰਤੀ ਆਈ ਹੋਵੇ। ਚਾਹੇ ਗੱਡੀ ਤੇਜ਼ ਭਜਾਉਣ ਦੀ ਗੱਲ, ਕਈ ਵਾਰ ਅਕਸਰ ਹੁੰਦੀ ਕਿ ਡਰਾਈਵਰ ਤੇਜ਼ ਗੱਡੀ ਭਜਾਉਂਦੇ ਆ, ਉਸ ਤਰ੍ਹਾਂ ਦੀ ਵੀ ਕੋਈ ਸਮੱਸਿਆ ਨਹੀਂ ਆਈ। ਔਰ ਪਰਿਵਾਰ ਵਾਲੇ ਵੀ ਕਹਿੰਦੇ ਨਜ਼ਰ ਆਏ ਕਿ ਆਪਣੇ ਪੱਲਿਓਂ ਬਲਵਿੰਦਰ ਭਾਵੇਂ ਥੋੜ੍ਹਾ ਬਹੁਤ ਜਿੰਨਾ ਵੀ ਕਮਾਉਂਦਾ ਸੀ, ਆਪਣੇ ਪੱਲਿਓਂ ਵੀ ਬੱਚਿਆਂ ਨੂੰ ਅ, ਚਾਹੇ ਖਾਣ ਪੀਣ ਦਾ ਸਮਾਨ ਹੋਵੇ, ਕੁਛ ਵੀ ਬੱਚੇ ਮੰਗਦੇ ਸੀ, ਮਨਾ ਨਹੀਂ ਕਰਦਾ ਸੀ ਔਰ ਨਾ ਹੀ ਪੈਸੇ ਮੰਗਦਾ ਸੀ ਮਾਪਿਆਂ ਤੋਂ ਕਿ ਮੈਂ ਖਰਚਤੇ ਆ ਤਾਂ ਇਸ ਕਰਕੇ ਤੁਸੀਂ ਦੇ ਦਿਓ। ਅਤੇ ਇਸ ਤਰ੍ਹਾਂ ਦਾ ਸ- ਮ, ਤੁਸੀਂ ਕਦੇ ਕਿਹਾ ਨਹੀਂ ਕਿ ਤੂੰ ਇੰਨਾ ਕਿਵੇਂ ਚੱਲਦਾ, ਪੂਰੇ ਪਰਿਵਾਰ ਨੂੰ ਅ, ਤੇਰੀ ਲੋੜ ਹੈ ਅਤੇ ਤੂੰ ਖੁੱਲ੍ਹੇ ਦਿਲ ਨਾਲ ਚੱਲਦਾ?
ਨਹੀਂ, ਅਸੀਂ ਕਦੇ ਨਹੀਂ ਰੋਕਿਆ ਸੀਗਾ ਜੀ। ਅਸੀਂ ਕਦੇ ਵੀ ਨਹੀਂ ਰੋਕਿਆ ਵੀ ਬਾਹਰ ਕੀ ਕਰ ਰਿਹਾ, ਕੀ ਕਰਦਾ ਜੀ। ਕੁਛ ਵੀ ਕਰਦਾ ਸੀਗਾ, ਆਪਦੀ ਮਰਜ਼ੀ ਨਾਲ, ਸੂਝ ਬੂਝ ਨਾਲ ਕਰਦਾ ਸੀਗਾ ਜੀ। ਬਹੁਤ ਪਿਆਰ ਕਰਦਾ ਸੀ ਹਰੇਕ ਇਨਸਾਨ ਨੂੰ, ਪਿੰਡ 'ਚ ਜਾ ਕੇ ਪੁੱਛ ਸਕਦੇ ਹੋ। ਬੱਚਿਆਂ ਵਾਲੇ ਵੀ ਸਾਨੂੰ ਕਹਿੰਦੇ ਸੀਗੇ ਸਾਡੇ ਬੱਚਿਆਂ ਨਾਲ ਬਹੁਤ ਨਿੱਘੇ ਸੁਭਾਅ ਨਾਲ ਰਹਿੰਦਾ ਸੀ, ਪਿਆਰ ਨਾਲ ਰਹਿੰਦਾ ਸੀ। ਅਸੀਂ ਸਵੇਰੇ ਉਹਨੂੰ ਭੇਜ ਦਿੰਦੇ ਸੀ ਉਹਦੇ ਨਾਲ ਬਸਤੇ ਦੇ ਕੇ, ਸਾਡੇ ਦੋ ਢਾਈ ਵਜੇ ਸਾਡੇ ਘਰ ਛੱਡ ਕੇ ਜਾਂਦਾ ਸੀ, ਆਪਦੀ ਜ਼ਿੰਮੇਵਾਰੀ ਨਿਭਾਉਂਦਾ ਸੀਗਾ ਜੀ। ਕਹਿੰਦੇ ਬਹੁਤ ਪਿਆਰ ਨਾਲ ਰਹਿੰਦਾ ਸੀਗਾ।
ਗੱਡੀ ਕਦੋਂ ਲਈ ਸੀਗੀ?
ਗੱਡੀ ਅੱਜ ਤੋਂ ਅਸੀਂ ਤਿੰਨ ਸਾਲ ਲਈ ਸੀਗੀ, ਸਾਲ ਅਸੀਂ ਘਰ ਸੀ ਗੱਡੀ। ਅਤੇ ਉਸ ਤੋਂ ਬਾਅਦ ਆਪ ਹੀ ਕਹਿਣ ਲੱਗਾ, ਕਹਿੰਦਾ ਮੈਂ ਸਕੂਲ 'ਚ ਲਾ ਦੇਣਾ, ਕਿਸੇ ਨੇ ਕਿਹਾ ਅਤੇ ਸਾਡੇ ਤੋਂ ਪੁੱਛ ਕੇ ਸੁਣ ਕੇ ਕਹਿ ਕੇ ਕਹਿੰਦਾ ਮੈਂ ਲਾ ਦੇਣਾ। ਅਸੀਂ ਕਿਹਾ ਚੱਲ ਕੋਈ ਨਹੀਂ ਲਾ ਦੇ ਤੂੰ। ਅਤੇ ਗੱਡੀ ਲਾਤੀ ਜੀ, ਬੜੇ ਪ੍ਰੇਮ ਨਾਲ ਲਾਈ ਹੈ ਗੱਡੀ, ਲੈ ਕੇ ਜਾਂਦਾ ਸੀ, ਲੈ ਕੇ ਆਉਂਦਾ ਸੀ ਬੱਚਿਆਂ ਨੂੰ। ਸਾਨੂੰ ਇਸ ਗੱਲ ਦਾ ਪਤਾ ਨਹੀਂ ਸਾਡੇ ਨਾਲ ਇਹ ਭਾਣਾ ਵਾਪਰ ਜੇਗਾ, ਅਸੀਂ ਨਾ ਹੀ ਲਾਉਂਦੇ। ਸਾਡੇ ਸਿਰ 'ਤੇ ਸਾਇਆ ਬਣਿਆ ਰਹਿੰਦਾ ਜਿਵੇਂ ਹੈਗਾ ਸੀਗਾ ਉਹਦਾ।
ਤੇ ਇਹ ਤੁਸੀਂ ਇਸ ਪਰਿਵਾਰ ਦੀ ਹਾਲਤ ਮੈਂ ਬਹੁਤੀ ਹੋਰ ਕੁਝ ਬਿਆਨ ਨਾ ਕਰਾਂ, ਤੁਸੀਂ ਇਹਨਾਂ ਦੀਆਂ ਗੱਲਾਂ ਤੋਂ ਇਹ ਸਮਝ ਸਕੇ ਹੋਵੋਗੇ ਕਿ ਕਿੰਨੇ ਮੁਸ਼ਕਿਲ ਦੌਰ 'ਚ ਇਹ ਪਰਿਵਾਰ ਗੁਜ਼ਰ ਰਿਹਾ ਹੈ।
ਇੱਕ ਪਰਿਵਾਰ ਨੂੰ ਚਲਾਉਂਦਾ ਸੀ।
ਇੱਕ ਗੱਲ ਹੋਰ ਹੈ ਕਿ ਕਿਸਾਨ ਕੋਲ ਉਸਦੀ ਇੱਕ ਜ਼ਮੀਨ ਹੀ ਹੁੰਦੀ ਹੈ ਜਦੋਂ ਉਹ ਆਪਣਾ ਢਿੱਡ ਪਾਲ ਸਕਦਾ, ਪਰ ਇਸ ਪਰਿਵਾਰ ਕੋਲ ਕਿਸੇ ਤਰ੍ਹਾਂ ਦੀ ਵਾਹੀਯੋਗ ਜ਼ਮੀਨ ਨਹੀਂ ਹੈ, ਨਾ ਹੀ ਕਿਸੇ ਤਰ੍ਹਾਂ ਦਾ ਐਕਸਟਰਾ ਇਨਕਮ ਦਾ ਕੋਈ ਸੋਰਸ ਹੈ। ਜੋ ਇਨਕਮ ਦਾ ਸੋਰਸ ਸੀ ਉਹ ਗੱਡੀ ਸੀ। ਗੱਡੀ ਦੀ ਹਾਲਤ ਤੁਸੀਂ ਦੇਖੀ, ਗੱਡੀ ਇਸ ਸਮੇਂ ਪੁਲਿਸ ਦੇ ਕਬਜ਼ੇ ਦੇ ਵਿੱਚ ਅੱਗੋਂ ਖਤਮ ਹੋ ਚੁੱਕੀ ਹੈ ਗੱਡੀ, ਯਾਨੀ ਉਹ ਗੱਡੀ ਚੱਲਣ ਯੋਗ ਨਹੀਂ ਹੈ। ਬਲਵਿੰਦਰ ਵੀ ਨਹੀਂ ਹੈ, ਯਾਨੀ ਇਸ ਪਰਿਵਾਰ ਦਾ ਦੋ ਸਹਾਰੇ ਸੀ, ਉਹ ਗੱਡੀ ਅਤੇ ਬਲਵਿੰਦਰ, ਦੋਹੇ ਹੁਣ ਨਹੀਂ ਰਹੇ। ਅਤੇ ਇਸ ਪਰਿਵਾਰ ਵਾਸਤੇ ਜਿੰਨੀ ਮਦਦ ਹੋ ਸਕੇ ਉਨੀ ਕਰਨੀ ਚਾਹੀਦੀ ਹੈ ਸਮਾਜ ਨੂੰ ਵੀ ਅਤੇ ਇਸ ਤੋਂ ਵੀ ਵੱਧ ਕੇ ਸਿਸਟਮ ਨੂੰ, ਕਿਉਂਕਿ ਜੇਕਰ ਬਹੁਤ ਸਾਰੇ ਲੋਕ ਇਹ ਸਵਾਲ ਪੁੱਛਦੇ ਨਜ਼ਰ ਆ ਰਹੇ ਨੇ ਕਿ ਜੋ ਲੋਕ ਜ਼ਹਿਰੀਲੀ ਸ਼ਰਾਬ ਪੀ ਕੇ ਇਸ ਦੁਨੀਆ ਤੋਂ ਚਲੇ ਗਏ, ਜੇ ਉਹਨਾਂ ਲਈ ਸਰਕਾਰ ਖੜ੍ਹ ਸਕਦੀ ਹੈ, ਉਹਨਾਂ ਦੇ ਲਈ ਕੁਝ ਹੀ ਘੰਟਿਆਂ ਦੇ ਵਿੱਚ ਜੋ ਮੁਲਜ਼ਮ ਨੇ ਫੜੇ ਜਾ ਸਕਦੇ ਹੈ, ਕੁਝ ਹੀ ਘੰਟਿਆਂ ਦੇ ਵਿੱਚ ਸੀ ਐਮ ਉੱਥੇ ਪਹੁੰਚ ਕੇ ਪਰਿਵਾਰਕ ਮੈਂਬਰਾਂ ਲਈ ਦਸ ਦਸ ਲੱਖ ਰੁਪਈਆ ਅਤੇ ਨੌਕਰੀ ਦਾ ਐਲਾਨ ਕਰ ਸਕਦੇ ਹੈ, ਤਾਂ ਬਲਵਿੰਦਰ ਵਾਸਤੇ ਵੀ ਸ਼ਾਇਦ ਸਾਡੇ ਮੁੱਖ ਮੰਤਰੀ ਸਾਹਿਬ ਜੇ ਸੁਣ ਰਹੇ ਨੇ ਤਾਂ ਉਹਨਾਂ ਨੂੰ ਇਸ ਗੱਲ 'ਤੇ ਵਿਚਾਰ ਜ਼ਰੂਰ ਕਰਨਾ ਚਾਹੀਦਾ ਹੈ।